ਏਕਤਾ ਵਿੱਚ ਬਲ ਹੈ। ਇੱਕ ਵਾਰ ਦੀ ਗੱਲ ਹੈ ਕਿ ਬਹੁਤ ਸਾਰੇ ਭੁੱਖੇ ਕਬੂਤਰ ਅਸਮਾਨ ਵਿੱਚ ਉੱਡੇ ਜਾ ਰਹੇ ਸਨ। ਅਚਾਨਕ ਉਨ੍ਹਾਂ ਦੀ ਨਜ਼ਰ ਧਰਤੀ 'ਤੇ ਖਿੱਲਰੇ ਦਾਣਿਆਂ 'ਤੇ ਪਈ। ਉਹ ਸਾਰੇ ਥੱਲੇ ਉਤਰਨ ਲਈ ਸੋਚਣ ਲੱਗੇ। ਉਨ੍ਹਾਂ ਵਿੱਚ ਇੱਕ ਬਹੁਤ ਸਿਆਣਾ ਕਬੂਤਰ ਵੀ ਸੀ। ਉਹ ਕਹਿਣ ਲੱਗਾ, "ਭਰਾਵੋ, ਸਾਨੂੰ ਥੱਲੇ ਨਹੀਂ ਉਤਰਨਾ ਚਾਹੀਦਾ। ਇਹ ਕਿਸੇ ਸ਼ਿਕਾਰੀ ਦੀ ਚਾਲ ਲੱਗਦੀ ਹੈ।" ਸਾਰੇ ਕਬੂਤਰ ਉਸ ਦੀ ਗੱਲ ਨਾਲ ਸਹਿਮਤ ਨਾ ਹੋਏ। ਉਹ ਥੱਲੇ ਉਤਰਨ ਦੀ ਜ਼ਿੱਦ ਕਰਨ ਲੱਗੇ। ਸਿਆਣੇ ਕਬੂਤਰ ਨੇ ਉਨ੍ਹਾਂ ਨੂੰ ਬਥੇਰਾ ਸਮਝਾਇਆ, ਪਰੰਤੂ ਉਸ ਦੀ ਪੇਸ਼ ਨਾ ਗਈ। ਉਹ ਕਬੂਤਰਾਂ ਨੂੰ ਇਕੱਲੇ ਵੀ ਨਹੀਂ ਸੀ ਛੱਡਣਾ ਚਾਹੁੰਦਾ, ਇਸ ਲਈ ਉਹ ਵੀ ਉਨ੍ਹਾਂ ਨਾਲ ਥੱਲੇ ਉਤਰ ਆਇਆ। ਸਾਰੇ ਕਬੂਤਰ ਦਾਣਿਆਂ ਦੇ ਲਾਲਚ ਵਿੱਚ ਆ ਕੇ ਸ਼ਿਕਾਰੀ ਦੇ ਜਾਲ ਵਿੱਚ ਫਸ ਗਏ ਤੇ ਪਛਤਾਉਣ ਲੱਗੇ। ਸਿਆਣੇ ਕਬੂਤਰ ਨੇ ਉਨ੍ਹਾਂ ਨੂੰ ਉਦਾਸ ਵੇਖਿਆ ਤਾਂ ਹੱਸ ਪਿਆ। ਉਹ ਬੋਲਿਆ, "ਮੈਂ ਤੁਹਾਨੂੰ ਬਥੇਰਾ ਸਮਝਾਇਆ ਸੀ, ਪਰ ਤੁਸੀਂ ਇੱਕ ਨਾ ਸੁਣੀ।" ਡਰਦੇ ਮਾਰੇ ਉਹ ਸਿਆਣੇ ਕਬੂਤਰ ਨੂੰ ਪੁੱਛਣ ਲੱਗੇ ਕਿ ਹੁਣ ਕੀ ਕਰੀਏ? ਸਿਆਣੇ ਕਬੂਤਰ ਨੇ ਕਿਹਾ, "ਮੁਸੀਬਤ ਤੋਂ ਛੁਟਕਾਰਾ ਮਿਲ ਸਕਦਾ ਹੈ, ਜੇਕਰ ਅਸੀਂ ਸਾਰੇ ਏਕੇ ਤੋਂ ਕੰਮ ਲਈਏ। ਆਓ ਮਿਲ ਕੇ ਜ਼ੋਰ ਲਗਾਈਏ ਤੇ ਜਾਲ ਸਮੇਤ ਅਸਮਾਨ ਵਿੱਚ ਉੱਡ ਚੱਲੀਏ।" ਕਬੂਤਰ ਨੇ ਅਜਿਹਾ ਹੀ ਕੀਤਾ। ਉਨ੍ਹਾਂ ਮਿਲ ਕੇ ਜ਼ੋਰ ਲਗਾਇਆ ਤੇ ਜਾਲ ਸਮੇਤ ਉੱਡ ਗਏ। ਸ਼ਿਕਾਰੀ ਉਨ੍ਹਾਂ ਵੱਲ ਵੇਖਦਾ ਹੀ ਰਹਿ ਗਿਆ। ਦੂਰ ਕਿਤੇ ਉਨ੍ਹਾਂ ਦੇ ਦੋਸਤ ਚੂਹੇ ਰਹਿੰਦੇ ਸਨ। ਚੂਹਿਆਂ ਨੇ ਜਾਲ ਕੱਟ ਦਿੱਤਾ। ਸਾਰੇ ਕਬੂਤਰ ਆਜ਼ਾਦ ਹੋ ਗਏ। ਸਿੱਖਿਆ: ਮੁਸੀਬਤ ਆਉਣ 'ਤੇ ਹੌਸਲਾ ਨਾ ਛੱਡੋ। ਇਸ ਕਹਾਣੀ ਤੋਂ ਸਾਨੂੰ ਇਹ ਵੀ ਸਿੱਖਿਆ ਮਿਲਦੀ ਹੈ ਕਿ ਏਕਤਾ ਵਿੱਚ ਬਲ ਹੁੰਦਾ ਹੈ ਤਾਂ ਸਾਨੂੰ ਸਭ ਨੂੰ ਮਿਲ ਜੁਲ ਕੇ ਮੁਸੀਬਤ ਦਾ ਸਾਹਮਣਾ ਕਰਨਾ ਚਾਹੀਦਾ, ਕਦੇ ਵੀ ਨਹੀਂ ਘਬਰਾਉਣਾ ਚਾਹੀਦਾ। ਜਿਵੇਂ ਕਬੂਤਰਾਂ ਨੇ ਹੌਸਲਾ ਨਹੀਂ ਛੱਡਿਆ ਅਤੇ ਇੱਕ ਸਾਥ ਮਿਲ ਕੇ ਜ਼ੋਰ ਲਗਾਇਆ ਅਤੇ ਉਹ ਆਜ਼ਾਦ ਹੋ ਗਏ। ਹਮੇਸ਼ਾ ਮਿਲ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Like, share and subscribe my channel. Thank you. Have a nice day.